ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਆਲੂਆਂ ਦੀ ਫਸਲ ਸੰਬੰਧੀ। ਆਲੂਆਂ ਨੂੰ ਹੁਣ ਕਿਹੜੀ ਤਾਕਤ ਵਾਲੀ ਸਪਰੇਅ ਕਰਨੀ ਚਾਹੀਦੀ ਆ ਤੇ ਜਿਹੜਾ ਬੀਜ ਵਾਲਾ ਆਲੂ ਆ ਉਹਦੀ ਬੱਲ ਵਗੈਰਾ ਕਦੋਂ ਕੱਟਣੀ ਆ, ਕੀ ਸਾਵਧਾਨੀਆਂ ਨੇ ਅਤੇ ਜਿਹੜਾ ਆਲੂ ਦਾ ਇਨ ਫਿਊਚਰ ਰੇਟ ਆ ਉਹ ਵਧੇਗਾ ਜਾਂ ਘਟੇਗਾ, ਆਲੂ ਅਗਲੇ ਸਾਲ ਲਗਾਉਣਾ ਚਾਹੀਦਾ ਜਾਂ ਨਹੀਂ ਲਗਾਉਣਾ ਚਾਹੀਦਾ, ਇਹ ਸਾਰੀ ਵਿਚਾਰ ਵਟਾਂਦਰਾ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ। ਕਿਸਾਨ ਭਰਾਵੋ, ਸਭਾ ਦੇ ਦਿਨ ਚੱਲ ਰਹੇ ਨੇ, 26 ਦਸੰਬਰ ਅੱਜ ਹੋ ਚੁੱਕਿਆ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਆਹ ਦਿਨਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ ਤੇ ਉਹਨਾਂ ਦੀ ਸ਼ਹੀਦੀ ਦਿਵਸ ਨੂੰ ਅਸੀਂ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ। ਕਿਸਾਨ ਭਰਾਵੋ, ਜੇਕਰ ਆਪਾਂ ਆਲੂਆਂ ਉੱਪਰ ਤਾਕਤ ਵਾਲੀ ਸਪਰੇਅ ਦੀ ਗੱਲ ਕਰੀਏ ਤਾਂ ਜਿਹੜੇ ਹੁਣ ਭਾਵੇਂ ਆਲੂ ਤੁਹਾਡੇ 60 ਦਿਨ ਦੇ ਹੋ ਚੁੱਕੇ ਨੇ, ਭਾਵੇਂ 90 ਦਿਨ ਦੇ ਹੋ ਚੁੱਕੇ ਨੇ, ਹੁਣ ਜਨਵਰੀ ਦਾ ਮਹੀਨਾ ਆਉਣ ਵਾਲਾ ਤੇ ਆਪਾਂ ਨੇ ਉਹਨੂੰ ਤਾਕਤ ਤਾਂ ਦੇਣੀ ਹੀ ਦੇਣੀ ਆ। ਮੈਂ ਪਹਿਲਾਂ ਵੀ ਵੀਡੀਓ ਵਿੱਚ ਦੱਸਦਾ ਹੁੰਦਾ ਵੀ ਜਿਹੜੀ ਫੰਗੀਸਾਈਡ ਤੇ ਤੇਲੇ ਵਾਲੀ ਸਪਰੇਅ ਆ ਉਹ ਤਾਂ ਦੇਣੀ ਹੀ ਪੈਣੀ ਆ, ਭਾਵੇਂ ਤੁਹਾਡਾ ਆਲੂ ਉੱਪਰਲੀ ਸਟੇਜ ਦਾ ਚਾਹੇ ਹੇਠਲੀ ਸਟੇਜ ਦਾ, ਤੁਹਾਡੇ ਖੇਤ ਤਾਕੜੇ ਨੇ ਚਾਹੇ ਨਹੀਂ ਹੈਗੇ, ਤਾਂ ਉਹਨੂੰ ਅਵਲਾ ਤਾਂ 10 ਦਿਨਾਂ ਬਾਅਦ ਦੇ ਦਿਓ, 15 ਦਿਨਾਂ ਬਾਅਦ ਦੇ ਦਿਓ ਜਾਂ 20 ਦਿਨਾਂ ਬਾਅਦ ਦੇ ਦਿਓ। 20 ਦਿਨ ਤੋਂ ਜ਼ਿਆਦਾ ਕਿਸਾਨ ਭਰਾਵੋ ਫੰਗੀਸਾਈਡ ਦਾ ਗੈਪ ਨਾ ਪਾਇਆ ਕਰੋ। ਤੇ ਇੱਕ ਤੇਲੇ ਵਾਲੀ ਸਪਰੇਅ, ਠੀਕ ਹੈ ਜੀ, ਤੇਲੇ ਵਾਲੀ ਹੋ ਗਈ, ਫੰਗੀਸਾਈਡ ਹੋ ਗਿਆ ਤੇ ਤੀਜਾ ਹੋ ਗਿਆ ਆਪਣਾ NPK। ਆਪਾਂ ਇਹ ਤਿੰਨ ਚੀਜ਼ਾਂ ਦੀ ਸਪਰੇਅ ਕਰਦੇ ਹੁੰਦੇ ਆ। ਤੇ ਇੱਕ ਨਾ ਕਿਸਾਨ ਭਰਾ ਦਾ ਮੈਨੂੰ ਮੈਸੇਜ ਆਇਆ ਸੀ, ਕਹਿੰਦਾ ਬਾਈ ਜੀ ਫੰਗੀਸਾਈਡ ਦੇ ਨਾਲ ਕਦੇ ਵੀ NPK ਨਹੀਂ ਮਿਕਸ ਹੁੰਦਾ ਹੁੰਦਾ। ਕਿਸਾਨ ਭਰਾਵੋ, ਹੁਣ ਟੈਕਨੋਲੋਜੀ ਬਦਲ ਚੁੱਕੀ ਆ, ਹੁਣ ਜਿਹੜੇ ਨਵੇਂ NPK ਆ ਰਹੇ ਨੇ ਉਹ ਸਾਰੇ ਹੀ ਫੰਗੀਸਾਈਡ ਦੇ ਨਾਲ ਮਿਕਸ ਹੋ ਕੇ ਸਪਰੇਅ ਹੋ ਜਾਂਦੇ ਨੇ। ਤੇ ਮੈਂ ਖੁਦ ਆਪ ਵੀ ਕਰਦਾ ਤੇ ਜੋ ਕੁਛ ਮੈਂ ਆਪ ਕਰਦਾ ਉਹ ਤੁਹਾਨੂੰ ਦੱਸਦਾ ਆ, ਠੀਕ ਆ। ਜੇਕਰ ਫੰਗੀਸਾਈਡ ਤੇ NPK ਦੀਆਂ ਵੱਖਰੋ ਵੱਖਰੀਆਂ ਸਪਰੇਹਾਂ ਕਰਾਂਗੇ ਤਾਂ ਢੋਲੀਆਂ ਚੱਕਦੇ ਤੁਹਾਡੇ ਮੋਢੇ ਟੁੱਟ ਜਾਣਗੇ। ਜੇ ਤਾਂ ਤੁਹਾਡੇ ਖੇਤਾਂ ਦੇ ਵਿੱਚ ਕੋਈ ਬਲਾਈਟ ਵਗੈਰਾ ਦੀ ਸਮੱਸਿਆ ਹੈਗੀ ਆ ਤਾਂ ਫਿਰ ਤੁਸੀਂ ਜਿਹੜੇ ਕਰਜਟ ਵਾਲਾ ਸਾਲਟ ਆ ਉਹਦੇ ਵੱਲ ਜਾ ਸਕਦੇ ਹੋ, ਜਾਂ ਬਾਸਫ ਦੀ ਐਕਰਾਬੈਟ ਆਉਂਦੀ ਆ ਉਹ ਵੀ ਕਰ ਸਕਦੇ ਹੋ, ਠੀਕ ਆ। ਤੇ ਇਸ ਤੋਂ ਇਲਾਵਾ ਇੱਕ ਅਕੇਸ਼ਨ ਪ੍ਰੋ ਆਉਂਦੀ ਆ ਕੋਰਟੇਵਾ ਦੀ, ਉਹ ਵੀ ਕਰ ਸਕਦੇ ਹੋ ਤੇ ਹੋਰ ਵੀ ਅਨੇਕਾਂ ਦਵਾਈਆਂ ਆਉਂਦੀਆਂ ਨੇ। ਪਰ ਜੇਕਰ ਤੁਹਾਡਾ ਆਲੂ ਠੀਕ ਖੜਾ, ਤੰਦਰੁਸਤ ਆ, ਤਾਂ ਤੁਸੀਂ M45 ਜਾਂ ਐਂਟਰਾਕੋਲ, ਇਹ ਦੋ ਫੰਗੀਸਾਈਡਾਂ ਚੋਂ ਇੱਕ ਫੰਗੀਸਾਈਡ ਲੈਣਾ, ਇਹਦੀ ਜ਼ਰੂਰ ਫੰਗੀਸਾਈਡ ਦੀ ਸਪਰੇਅ ਕਰਨੀ ਆ। ਤੇ ਕਿਸਾਨ ਭਰਾਵੋ, ਜਿਹੜੀ ਹੁਣ ਡੋਜ਼ ਆ, ਜਦੋਂ ਤੁਹਾਡਾ ਆਲੂ ਦੀ ਉਮਰ ਵੱਧ ਹੋ ਗਈ ਤਾਂ ਤੁਸੀਂ ਮੇਰੇ ਕਹੇ ਤੇ, ਕਿਸੇ ਦਾ ਇਹ ਉਹ ਨਹੀਂ ਹੈਗਾ ਓਪੀਨੀਅਨ ਜਾਂ ਕਿਸੇ ਦੀ ਗਾਈਡਲਾਈਨ, ਮੇਰੇ ਕਹੇ ਤੇ ਉਹਦੀ ਡੋਜ਼ ਥੋੜ੍ਹੀ ਜਿਹੀ ਵਧਾ ਲਓ। ਜੇਕਰ ਤੁਸੀਂ ਪਹਿਲਾਂ 500 ਗ੍ਰਾਮ ਡੋਜ਼ ਪਾ ਰਹੇ ਹੋ ਫੰਗੀਸਾਈਡ ਦੀ ਤਾਂ ਉਹਨੂੰ 600, 650 ਗ੍ਰਾਮ ਤੱਕ ਉਹਦੀ ਫੰਗੀਸਾਈਡ ਦੀ ਡੋਜ਼ ਲੈ ਜਾਓ, ਕਿਉਂਕਿ ਹੁਣ ਆਲੂ ਦੀ ਉਮਰ ਵਧੇਰੇ ਹੋ ਗਈ, ਬੇਲਾਂ ਦੀ ਜਿਹੜੀ ਵਿਸਤਾਰ ਆ ਜ਼ਿਆਦੇ ਹੋ ਗਿਆ, ਪੂਰੇ ਖੇਤ ਵਿੱਚ ਬੇਲਾਂ ਹੈਗੀਆਂ ਨੇ। ਹੁਣ ਫੰਗੀਸਾਈਡ ਉਦੋਂ ਵਧੇਰੇ ਪਾਉਣਾ ਪੈਣਾ। ਜਿੰਨੀ ਪਹਿਲਾਂ ਪਾ ਰਹੇ ਹੋ ਫੰਗੀਸਾਈਡ, ਹੁਣ 100, 150 ਗ੍ਰਾਮ M45, ਹੁਣ ਤੁਸੀਂ 700 ਗ੍ਰਾਮ ਤੱਕ ਵੀ ਪਾ ਸਕਦੇ ਹੋ, 750 ਗ੍ਰਾਮ ਵੀ M45 ਏਕੜ ਦੀ ਪਾ ਸਕਦੇ ਹੋ। ਤੇ ਕਿਸਾਨ ਭਰਾਵੋ, ਅਗਲੀ ਗੱਲ ਹੈਗੀ ਆਲੂਆਂ ਦੇ ਉੱਪਰ ਬਹੁਤ ਕਿਸਾਨ ਭਰਾ ਫੋਟੋਆਂ ਸੈਂਡ ਕਰਦੇ ਨੇ, ਕਾਲੇ ਰੰਗ ਦੇ ਇੱਕ ਪੁਆਇੰਟ ਜੇ ਇੱਥੇ ਮੈਂ ਵੀਡੀਓ ਵੀ ਚਲਾ ਦਿੰਨਾ, ਕਾਲੇ ਰੰਗ ਦੇ ਪੱਤਿਆਂ ਉੱਪਰ ਚਟਾਕ ਜੇ ਪੈ ਰਹੇ ਨੇ।
ਉਹ ਕਿਸਾਨ ਭਰਾਵੋ ਬਲਾਈਟ ਨਹੀਂ ਹੈਗੀ, ਉਹ ਤੁਹਾਡੇ ਖੇਤਾਂ ਵਿੱਚ ਮੈਗਨੀਸ਼ੀਅਮ ਅਤੇ ਮੈਗਨੀਜ਼ ਦੀ ਕਮੀ ਆ। ਦੋ ਤੱਤ ਮੈਗਨੀਸ਼ੀਅਮ ਤੇ ਮੈਗਨੀਜ਼, ਇਹ ਚੀਜ਼ਾਂ ਤੁਸੀਂ ਵੱਖਰੀਆਂ ਪਾਓ, ਫੰਗੀਸਾਈਡ ਦੇ ਨਾਲ ਵੀ ਮਿਕਸ ਕਰਕੇ ਪਾ ਸਕਦੇ ਹੋ। ਕਈ ਵਾਰ ਤੁਸੀਂ ਬਹੁਤ ਮਹਿੰਗੀਆਂ ਮਹਿੰਗੀਆਂ ਫੰਗੀਸਾਈਡ ਦੀਆਂ ਸਪਰੇਹਾਂ ਕਰ ਰਹੇ ਹੋ, ਕਿੱਲੇ ਦੇ ਉੱਪਰ ਹਜ਼ਾਰ ਹਜ਼ਾਰ ਰੁਪਏ ਦਾ ਖਰਚਾ ਆ ਰਿਹਾ, ਪਰ ਜਿਹੜੀ ਚੀਜ਼ ਆ ਉਹ ਹੈਗੀ ਆ ਮੈਗਨੀਸ਼ੀਅਮ ਤੇ ਮੈਗਨੀਜ਼, ਜਿਹੜੀ ਕਿ ਬਹੁਤ ਸਸਤੀ ਆ, ਉਹ ਆਪਾਂ ਪਾ ਨਹੀਂ ਰਹੇ। ਠੀਕ ਆ, ਫਿਰ ਆਪਾਂ ਕਹਿੰਦੇ ਜੀ ਫਲਾਨੀ ਚੀਜ਼ ਨੇ, ਸਪਰੇਅ ਨੇ ਕੰਮ ਨਹੀਂ ਕਰਿਆ। ਇਸ ਲਈ ਕਿਸਾਨ ਭਰਾਵੋ ਜਾਰਾ ਵੀਟਾ ਦਾ ਵੈਲਡ ਵੀਡਰ ਆਉਂਦਾ ਆ, 400 ਗ੍ਰਾਮ ਕਿੱਲੇ ਦੇ ਹਿਸਾਬ ਨਾਲ, ਇਹਦੀ ਵੀ ਤੁਸੀਂ ਸਪਰੇਅ ਆ ਜਿਹੜੀ ਕਿਸਾਨ ਭਰਾਵੋ ਕਰ ਸਕਦੇ ਹੋ। ਤੇ ਤੇਲੇ ਵਾਲੀ ਸਪਰੇਅ ਜ਼ਰੂਰ ਪਾਉਣੀ ਆ, ਅਕਟਾਰਾ ਪਾ ਲਓ ਚਾਹੇ ਮਿੱਡਾ ਕਲੋਰ ਪਾ ਲਓ। ਤੇ ਜਿਵੇਂ ਕਿ ਮੇਰਾ ਸੀਡ ਦਾ ਕੰਮ ਆ, ਮੈਂ ਤਾਂ ਪਮੈਟਰੋਜਾਈਨ 50% ਸਾਲਟ ਵੀ ਪਾ ਰਿਹਾ, ਉਹੀ 120 ਗ੍ਰਾਮ ਕਿੱਲੇ ਦਾ। ਆਪਾਂ ਜਿਹੜਾ NPK ਪਾਉਣਾ ਆ, ਹੁਣ 13-0-45 ਦੀ ਵਾਰੀ ਆ ਚੁੱਕੀ ਆ ਹੁਣ, ਜਾਂ 0-0-50 ਦੀ ਵਾਰੀ ਆ ਚੁੱਕੀ ਆ, ਕਿਉਂਕਿ ਉਹਦੇ ਵਿੱਚ ਪਟਾਸ ਦੀ ਮਾਤਰਾ ਵਧੇਰੇ ਹੁੰਦੀ ਆ। ਤੇ ਹੁਣ ਪਟਾਸ ਦੀ ਮਾਤਰਾ ਹੀ ਆਪਾਂ ਨੂੰ ਚਾਹੀਦੀ ਆ, ਆਲੂ ਦਾ ਜਿਹੜਾ ਸਾਈਜ਼ ਆ ਵੱਡਾ ਕਰਨਾ ਆ। ਹੁਣ ਬੇਲਾਂ ਤਾਂ ਬਹੁਤ ਗਰੋਥ ਕਰ ਚੁੱਕੀਆਂ ਨੇ, ਹੁਣ ਤਾਂ ਆਪਾਂ ਸਾਈਜ਼ ਵੱਲ ਜਾਣਾ ਆ, ਇਸ ਲਈ ਪਟਾਸ ਹੀ ਪਾਉਣਾ ਪੈਣਾ ਆ। 13-0-45 ਪਾ ਸਕਦੇ ਹੋ, 0-0-50 ਪਾ ਸਕਦੇ ਹੋ, ਜਾਂ ਇੱਕ ਮੈਂ ਹੋਰ ਰਿਕਮੈਂਡ ਕਰਦਾ ਹੁੰਦਾ ਤੁਹਾਨੂੰ, ਮਹਿੰਦਰਾ ਕੰਪਨੀ ਦਾ ਆਉਂਦਾ ਆ, ਮੇਰਾ ਇੱਥੇ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ, ਕੋਈ ਐਡਵਰਟਾਈਜ਼ਮੈਂਟ ਨਹੀਂ, ਚੰਗਾ NPK ਆ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ 5-5-46-9। ਇਹ ਹੈਗਾ ਜਿਹੜਾ NPK ਆ, ਇਹਦੇ ਵਿੱਚ ਦੇਖੋ ਨਾਲੇ ਤਾਂ ਪਟਾਸ ਦੀ ਮਾਤਰਾ ਵਧੇਰੇ ਆ ਗਈ, ਪਰ ਇਹਦੇ ਵਿੱਚ ਜ਼ਿੰਕ, ਮੈਗਨੀਸ਼ੀਅਮ ਤੇ ਮੈਗਨੀਜ਼ ਅਤੇ ਬੋਰਨ, ਇਹ ਸਾਰੇ ਚਾਰ ਤੱਤ ਹੋਰ ਮਿਲ ਜਾਣੇ ਨੇ। ਜੇਕਰ ਹੁਣ ਤੁਸੀਂ ਤੁਹਾਡੇ ਖੇਤ ਵਿੱਚ ਮੈਗਨੀਸ਼ੀਅਮ ਦੀ ਵੀ ਕਮੀ ਹੈਗੀ ਆ, ਬੋਰਨ ਦੀ ਵੀ ਕਮੀ ਹੈਗੀ ਆ, ਤਾਂ ਤੁਸੀਂ ਇਹ ਵਾਲਾ NPK ਦੀ ਜ਼ਰੂਰ ਸਪਰੇਅ ਕਿਸਾਨ ਭਰਾਵੋ ਕਰ ਸਕਦੇ ਹੋ। ਤੇ ਡੋਜ਼ ਇਹਦੀ ਵੀ 1.5 ਕਿਲੋ ਤੱਕ ਹੁਣ ਪਾ ਲਿਓ, ਕਿਉਂਕਿ ਆਲੂ ਤੁਹਾਡੇ ਵਧੇਰੇ ਉਮਰ ਦੇ ਹੋ ਚੁੱਕੇ ਨੇ। ਜਿਉਂ-ਜਿਉਂ ਤੁਹਾਡੀ ਫਸਲ ਦੀ ਉਮਰ ਵਧੇਰੇ ਹੋ ਜਾਂਦੀ ਹੁੰਦੀ ਆ, ਤਾਂ ਤੁਸੀਂ ਡੋਜ਼ ਥੋੜ੍ਹੀ ਜਿਹੀ ਵਧਾ ਸਕਦੇ ਹੋ। ਜਿੱਥੇ ਪਹਿਲਾਂ ਕਿਲੋ NPK ਪਾ ਰਹੇ ਸੀ, ਹੁਣ ਇਹ 1.5 ਕਿਲੋ ਪਾ ਕੇ ਹੀ ਚੱਲਣਾ ਹੈ ਕਿਸਾਨ ਭਰਾਵੋ। ਤੇ ਇਹਦੇ ਨਾਲ ਹੀ ਕਿਸਾਨ ਭਰਾਵੋ ਅਗਲੀ ਗੱਲ ਹੈਗੀ ਆ ਵੀ ਆਉਣ ਵਾਲੇ ਸਾਲਾਂ ਵਿੱਚ ਆਲੂ ਦੀ ਬਿਜਾਈ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ। ਦੇਖੋ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਆਲੂ ਦੇ ਖੇਤਰ ਵਿੱਚ ਆ ਕੇ ਖੁਸ਼ ਹੈਗੇ ਹੋ ਜਾਂ ਨਹੀਂ ਹੈਗੇ। ਤੇ ਆਪਾਂ ਹੁਣ ਤਕਰੀਬਨ ਪਿਛਲੇ ਕਈ ਸਾਲਾਂ ਤੋਂ ਆਲੂ ਦੀ ਖੇਤੀ ਕਰ ਰਹੇ ਹਾਂ ਤੇ ਆਪਾਂ ਹਰ ਸਾਲ ਆਲੂ ਵਧਾਈ ਜਾ ਰਹੇ ਹਾਂ। ਆਪਾਂ ਨੂੰ 2-3 ਵਾਰੀ ਇਹਦੇ ਵਿੱਚ ਮੰਦਾ ਵੀ ਆਇਆ, 2-3 ਵਾਰੀ ਤੇਜ਼ੀ ਵੀ ਆਈ ਆ, ਪਰ ਆਪਾਂ ਆਲੂ ਲਾਉਣਾ ਨਹੀਂ ਛੱਡਿਆ ਹੈਗਾ। ਤੇ ਇਸ ਤੋਂ ਇਲਾਵਾ ਜੇਕਰ ਮੈਂ ਹੋਰ ਹਾਈ ਲੈਵਲ ਤੇ ਜਿਹੜੀਆਂ ਵੱਡੀਆਂ ਫਰਮਾਂ ਕੰਮ ਕਰ ਰਹੀਆਂ ਨੇ, ਤਾਂ ਉਹ ਪਿਛਲੇ 25 ਸਾਲਾਂ ਤੋਂ ਲਗਾਤਾਰ ਕਰਦੀਆਂ ਆ ਰਹੀਆਂ ਨੇ। ਉਹਨਾਂ ਨੂੰ ਚੰਗੇ ਟਾਈਮ ਵੀ ਮਿਲਦੇ ਨੇ, ਮਾੜੇ ਟਾਈਮ ਵੀ ਮਿਲਦੇ ਨੇ, ਪਰ ਆਲੂ ਦੀ ਖੇਤੀ ਉਹ ਛੱਡਦੇ ਨਹੀਂ ਹੈਗੇ। ਜੇਕਰ ਕੋਈ ਬਚਤ ਹੋ ਰਹੀ ਆ ਕਿਸਾਨ ਭਰਾਵੋ ਤਾਂ ਹੀ ਕਰ ਰਹੇ ਨੇ, ਠੀਕ ਆ। ਹਾਂ, ਬਚਤ ਘੱਟ ਹੁੰਦੀ ਆ, ਇਹ ਗੱਲ ਮੈਂ ਕਹਿਣਾ ਆ। ਪਹਿਲਾਂ ਬਚਤ ਵਧੇਰੇ ਹੁੰਦੀ ਸੀ। ਅੱਜ 2010 ਵਿੱਚ ਵੀ ਆਲੂ ਦਾ ਰੇਟ 10 ਰੁਪਏ ਕਿਲੋ ਸੀ ਤੇ ਅੱਜ 2025 ਵਿੱਚ ਵੀ, 2026 ਵਿੱਚ ਵੀ 10 ਰੁਪਏ ਕਿਲੋ ਆ। 16 ਸਾਲਾਂ ਬਾਅਦ ਰੇਟ 10 ਰੁਪਏ 'ਤੇ ਖੜਾ ਆ। ਪਰ ਕੰਪੀਟੀਸ਼ਨ ਕਿਹਦੇ 'ਚ ਹੋ ਗਿਆ? ਝਾੜ 'ਚ। ਪਹਿਲਾਂ ਆਲੂ ਦੇ ਇੰਨੇ ਅੱਛੇ ਝਾੜ ਨਹੀਂ ਸੀ ਆਉਂਦੇ। ਹੁਣ ਆਪਾਂ LR ਆਲੂ ਦੀ ਵੈਰਾਈਟੀ ਦੀ ਕੰਮ ਕਰਦੇ ਹਾਂ। LR ਦੇ ਜਦੋਂ ਪਹਿਲਾਂ ਮੈਂ ਪਹਿਲੀਆਂ 'ਚ ਆਲੂ ਲਾਉਂਦਾ ਸੀ ਤਾਂ ਮੇਰਾ 200 ਬੈਗ ਤੱਕ ਆਲੂ ਨਿਕਲਦਾ ਸੀ। 200 ਤੇ ਹੱਥ ਖੜੇ ਹੋ ਜਾਂਦੇ, ਮੇਰੇ ਤੋਂ 200 ਤੋਂ ਵੱਧ ਆਲੂ ਨਿਕਲਦਾ ਨਹੀਂ ਸੀ। ਕਿੱਥੇ ਕਮੀ ਸੀ? ਮੇਰੇ ਕੋਲੇ ਚੰਗਾ ਬੀਜ ਨਹੀਂ ਸੀ, ਮੇਰੇ ਕੋਲੇ ਚੰਗੀ ਮਸ਼ੀਨਰੀ ਨਹੀਂ ਸੀ।
ਤੇ ਮਿਹਨਤ ਤਾਂ ਮੈਂ ਵੀ ਬਹੁਤ ਕਰਦਾ ਸੀ, ਮਿਹਨਤ ਤਾਂ ਸਾਰੇ ਜਾਣੀ ਕਰਦੇ ਨੇ, ਪਰ ਹੌਲੀ ਹੌਲੀ ਮੈਨੂੰ ਚੰਗਾ ਬੀਜ ਮਿਲ ਗਿਆ, ਚੰਗੀ ਮਸ਼ੀਨਰੀ ਮਿਲ ਗਈ। ਖੇਤ ਵਿੱਚ ਮੈਂ ਵਾਹ ਵੀ ਆ ਜਿਹੜਾ ਪਲਟਾਓ ਮਾਰ ਕੇ ਵਿੱਚ ਰੱਖਣ ਲੱਗ ਗਿਆ ਪਰਾਲੀ ਵਗੈਰਾ, ਅੱਗ ਲਾਉਣੀ ਬੰਦ ਕਰ ਦਿੱਤੀ। ਤੇ ਅੱਜ ਉਹੀ LR variety ਆ ਤੇ ਇਹਦੇ ਜਿਹੜਾ ਝਾੜ ਆ 300 ਬੈਗ ਤੋਂ ਵੀ ਵਧੇਰੇ ਆ ਜਾਂਦੇ ਨੇ। ਤੇ ਇੰਨਾ ਜਿਹੜਾ ਝਾੜ ਆ ਕਿਸਾਨ ਭਰਾਵੋ ਨਵੀਆਂ ਤਕਨੀਕਾਂ ਨਾਲ ਵਧਿਆ ਆ। ਰੇਟ ਤਾਂ ਨਹੀਂ ਵਧੇ ਨਾ ਆਲੂ ਦੇ, ਰੇਟ ਤਾਂ ਉੱਥੇ 10 ਰੁਪਏ 'ਤੇ ਖੜ੍ਹੇ ਨੇ। ਤੇ ਇਸ ਲਈ ਹੁਣ ਜਿਹੜਾ ਕੰਪੀਟੀਸ਼ਨ ਰਹਿ ਗਿਆ ਝਾੜ 'ਚ ਰਹਿ ਗਿਆ ਤੇ ਖਰਚੇ ਵੀ ਵਧੇਰੇ ਨੇ। ਮਤਲਬ ਕਿ ਜੋ ਆਪਾਂ ਨੂੰ ਪਿਓਰ ਬਚਤ ਹੋਣੀ ਆ, ਨੈੱਟ ਸੇਵਿੰਗ ਹੋਣੀ ਆ, ਉਹ ਬਹੁਤ ਘੱਟ ਗਈ ਅੱਜ ਦੇ ਸਮੇਂ ਆਲੂ ਦੇ ਵਿੱਚੋਂ। ਉਸ ਤੋਂ ਬਾਅਦ ਆ ਗਈ ਮੱਕੀ ਦੀ ਫਸਲ। ਮੱਕੀ ਦੇ ਵਿੱਚੋਂ ਪਿਛਲਾ ਸਾਲ ਥੋੜ੍ਹਾ ਮੰਦੇ ਦਾ ਰਿਹਾ, ਪਰ ਪਿਛਲੇ ਤੋਂ ਪਿਛਲੇ ਸਾਲ ਜੇ 2023 ਦੀ ਗੱਲ ਕਰੀਏ ਤਾਂ ਮੱਕੀ ਬਹੁਤ ਚੰਗੀ ਸੀ। 2023 'ਚ ਵੀ ਚੰਗੀ ਰਹੀ, 24 'ਚ ਵੀ ਚੰਗੀ ਰਹੀ, 25 ਦੇ ਵਿੱਚ ਮੰਦੀ ਰਹੀ। ਹੁਣ ਜਿਹੜਾ 2026 ਆ ਰਿਹਾ, ਹੁਣ ਤੋਂ ਹੀ ਲੱਗ ਰਿਹਾ ਵੀ ਮੱਕੀ ਆ ਜਿਹੜੀ ਕਿਸਾਨ ਭਰਾਵੋ ਮੰਦੀ ਜਾਵੇਗੀ। ਇਸ ਲਈ ਕਿਸਾਨ ਭਰਾਵੋ ਇਹ ਜਿਹੜੇ ਉਤਰਾਅ ਚੜ੍ਹਾਅ ਨੇ ਇਹ ਤਾਂ ਚੱਲੀ ਜਾਂਦੇ ਨੇ। ਤੇ ਅਗਲੀ ਰਹੀ ਗੱਲ ਆਲੂ ਨੂੰ ਪਹਿਲਾਂ ਹੀ ਬੌਂਡ ਕਰਵਾ ਦੇਣਾ। ਮੈਨੂੰ ਬਹੁਤ ਜਾਣੇ ਕਹਿੰਦੇ ਨੇ ਬਾਈ ਜੀ ਜਿਹੜੀਆਂ ਕੰਪਨੀਆਂ ਨੇ ਇਹ ਆਪਾਂ ਨੂੰ ਮਾਰਦੀਆਂ ਨੇ, ਬੌਂਡ ਨਹੀਂ ਕਰਾਉਣਾ ਚਾਹੀਦਾ, ਓਪਨ 'ਚ ਰੱਖਣਾ ਚਾਹੀਦਾ। ਰੱਖੋ ਭਾਈ ਓਪਨ ਦੇ ਵਿੱਚ, ਵਧੀਆ ਗੱਲ ਆ। ਹਰ ਇੱਕ ਕਿਸਾਨ ਭਰਾ ਨੇ ਥੋੜ੍ਹਾ ਥੋੜ੍ਹਾ ਆਪਦਾ ਬੌਂਡ ਪਹਿਲਾਂ ਹੀ ਕਰਵਾਇਆ ਹੁੰਦਾ ਆ, ਠੀਕ ਹੈ ਜੀ। ਤੇ ਜਿਹੜੀ ਬੌਂਡ ਦੀ ਜਿਹੜੀ ਜਿਵੇਂ ਕਿ ਮੰਨ ਲਓ ਕਿਸੇ ਨੇ 10 ਰੁਪਏ ਕਿਲੋ ਬੌਂਡ ਕਰਵਾਤਾ ਆਲੂ, ਵੀ ਫਰਵਰੀ ਮਹੀਨੇ 'ਚ ਤੁਹਾਨੂੰ ਪੱਟ ਕੇ ਦੇਣਾ, 10 ਰੁਪਏ ਦਾ ਰੇਟ ਆ, ਠੀਕ ਹੈ ਜੀ। ਪਰ ਜੇ ਓਪਨ ਮਾਰਕੀਟ ਵੀ 8 ਰੁਪਏ ਤੋਂ ਨਹੀਂ ਟੁੱਟੇਗੀ, ਕੰਪਨੀਆਂ ਦੇ ਹਿਸਾਬ ਨਾਲ ਹੀ ਸਾਰਾ ਕੁਝ ਚੱਲਦਾ ਆ। ਤੇ ਜੇ ਕੰਪਨੀਆਂ ਨਾ ਹੋਣ, ਕਿਸਾਨ ਭਰਾਵੋ ਹੁਣ ਇਹ ਗੱਲ ਸੁਣ ਲਿਓ, ਜੇ ਕੰਪਨੀਆਂ ਨਾ ਹੋਣ ਤੁਹਾਡੇ ਆਲੂ ਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਸੀ। ਜਦੋਂ ਅੱਜ ਤੋਂ 10 ਸਾਲ ਪਹਿਲਾਂ ਜਦੋਂ ਇਹ ਕੰਪਨੀਆਂ ਬੌਂਡ ਨਹੀਂ ਸੀ ਕਰਦੀਆਂ, ਅੱਜ ਤੋਂ 15 ਸਾਲ ਪਹਿਲਾਂ, ਉਦੋਂ ਆਲੂ ਸਫੈਦਿਆਂ ਵਿੱਚ ਲਾਹੁਣੇ ਪੈਂਦੇ ਸੀ। ਕੀ ਹੁਣ ਕੋਈ ਸਫੈਦਿਆਂ ਵਿੱਚ ਆਲੂ ਲਾਹੁੰਦਾ? ਬਿਲਕੁਲ ਵੀ ਨਹੀਂ ਸਫੈਦਿਆਂ 'ਚ ਆਲੂ ਉਤਰਦੇ ਹੈਗੇ। ਹੁਣ ਇੱਥੇ ਕਮੈਂਟ ਤੁਸੀਂ ਕਰੋਗੇ ਵੀ ਹਾਂ 2026 ਦੇ ਵਿੱਚ ਉਤਰਨਗੇ ਸਫੈਦਿਆਂ ਵਿੱਚ ਆਲੂ, ਪਰ ਕਿਸਾਨ ਭਰਾਵੋ ਨਹੀਂ ਉਤਰਦੇ। ਜਿਹੜਾ ਕਿ ਆਪਾਂ LR variety ਤੇ ਕੰਮ ਕਰਦੇ ਹਾਂ, ਪ੍ਰੋਸੈਸਿੰਗ ਵਾਲੀ ਵੈਰਾਈਟੀ ਆ, ਇਹ ਜਿਹੜੀ ਵੈਰਾਈਟੀ LR ਵਾਲੀ ਪ੍ਰੋਸੈਸਿੰਗ ਵਾਲੀ, ਇਹ ਸਟੋਰ ਲੱਗ ਜਾਂਦੀ ਆ, ਸਟੋਰ 'ਚ ਜਾ ਕੇ ਅੱਗੇ ਜਾ ਕੇ ਵਿਕ ਜਾਂਦੀ ਆ। ਨੋ ਪ੍ਰੋਫਿਟ ਨੋ ਲਾਸ ਤੇ ਵੀ ਇਹ ਚੱਲ ਜਾਂਦਾ ਆ, ਠੀਕ ਹੈ ਜੀ। ਪਰ ਜਿਹੜਾ ਚਿੱਟਾ ਆਲੂ ਆ ਇਹਦਾ ਕਈ ਵਾਰੀ ਬਾਹਲਾ ਜ਼ਿਆਦਾ ਮੰਦਾ ਆ ਜਾਂਦਾ ਆ। ਜੇਕਰ ਤੇਜ਼ੀ ਫੜ ਜਾਵੇ ਆਲੂ ਤਾਂ ਚਿੱਟਾ ਆਲੂ ਅੱਗੇ ਲੰਘ ਜਾਂਦਾ, ਲਾਲ ਆਲੂ ਫੇਰ ਪਿੱਛੇ ਰਹਿ ਜਾਂਦਾ ਆ। ਮਤਲਬ ਕਿ ਜਿਹੜਾ ਲਾਲ ਆਲੂ ਹੈ ਸਟੇਬਲ ਜਿਹਾ ਰਹਿੰਦਾ, ਨਾ ਬਾਹਲਾ ਲਾਸ 'ਚ ਨਾ ਬਾਹਲਾ ਪ੍ਰੋਫਿਟ 'ਚ। ਆਉਣ ਵਾਲੇ ਦਿਨਾਂ 'ਚ ਆਲੂ ਦੀ ਫਸਲ ਇੰਨੀ ਛੇਤੀ ਨਹੀਂ ਮਾਰੂ ਜਾਂਦੀ। 2030 ਤੱਕ ਤਾਂ ਮੈਨੂੰ ਲੱਗ ਰਿਹਾ ਵੀ ਇਹ ਚੱਲੀ ਚੱਲਣਾ ਆ। 2030 ਤੋਂ ਬਾਅਦ ਫੇਰ ਬੈਲਟੜੀ ਵੱਧ ਜਾਣੀ ਆ। ਇਸੇ ਤਰ੍ਹਾਂ ਕਿਸਾਨ ਭਰਾਵੋ ਜਿਹੜੇ ਨਵੇਂ ਕਿਸਾਨ ਭਰਾ ਆਲੂ 'ਚ ਆਉਣਾ ਚਾਹੁੰਦੇ ਨੇ, ਮੈਂ ਸਭ ਤੋਂ ਪਹਿਲੀ ਗੱਲ ਤਾਂ ਇਹੀ ਕਹਿਣਾ ਹੁੰਦਾ ਵੀ ਪੱਕੇ ਪੈਰੀ ਹੋ ਕੇ ਆਇਓ, ਲਿਮਟਾਂ ਚੱਕ ਕੇ ਕਰਜ਼ੇ ਚੱਕ ਕੇ ਆਲੂ ਦੀ ਖੇਤੀ 'ਚ ਨਹੀਂ ਆਉਣਾ।
ਇਹਦੇ ਵਿੱਚ ਲਾਸ ਦੇਖਣੇ ਪੈ ਸਕਦੇ ਨੇ, ਠੀਕ ਹੈ ਜੀ। ਸਦਾ ਪ੍ਰੋਫਿਟ ਨਹੀਂ ਮਿਲਦੇ ਹੁੰਦੇ, ਕਿਸੇ ਕਿਸੇ ਸਾਲ ਲਾਸ ਵੀ ਮਿਲ ਜਾਂਦੇ ਹੁੰਦੇ ਨੇ, ਪਰ ਜੇਕਰ ਆਪਾਂ ਲਗਾਤਾਰ ਕਰਦੇ ਰਹਾਂਗੇ ਤਾਂ ਆਪਾਂ ਨੂੰ ਪ੍ਰੋਫਿਟ ਵੀ ਮਿਲੂਗਾ। ਤੇ ਕਿਸਾਨ ਭਰਾਵੋ, ਆਪਣਾ ਜਿਹੜਾ ਮੇਨ ਕੰਮ ਆ, ਆਪਣਾ ਹੈਗਾ ਫਸਲ ਨੂੰ ਉਗਾਉਣਾ। ਆਪਾਂ ਫਸਲ ਤਾਂ ਚੰਗੀ ਉਗਾ ਲਈਏ ਨਾ, ਚੰਗਾ ਬੀਜ ਬੀਜੋ, ਚੰਗੀ ਮਸ਼ੀਨਰੀ ਦੇ ਨਾਲ ਚੰਗਾ ਉਹਦੇ ਵਿੱਚ ਖਾਦ ਪਾਣੀ ਪਾਓ, ਕੋਈ ਕੱਖ ਵਗੈਰਾ ਨਹੀਂ ਤੁਹਾਡੇ ਖੇਤ ਵਿੱਚ ਹੋਣਾ ਚਾਹੀਦਾ ਤੇ ਬਾਕੀ ਜਿਹੜੇ ਝਾੜ ਨੇ ਤੁਹਾਡੇ ਚੰਗੇ ਹੋਣੇ ਚਾਹੀਦੇ ਨੇ। ਕਿਵੇਂ ਲੋਸ ਆ ਜਾਊਗਾ? ਹੁਣ ਬਹੁਤ ਤਾਂ ਵਾਰੀ ਤਾਂ ਮੈਨੂੰ ਕਿਸਾਨ ਭਰਾਵਾਂ ਦੀ ਵੀਡੀਓ ਆਉਂਦੀ ਆ, ਬਾਈ ਜੀ ਹੁਣ ਤੱਕ ਗੁੱਲੀ ਡੰਡਾ ਨਹੀਂ ਮਰਿਆ ਹੈਗਾ। ਮੇਰੇ ਹਿਸਾਬ ਨਾਲ ਤਾਂ ਜੇ ਮੇਰੇ ਆਪਦੇ ਖੇਤ ਹੁੰਦੇ, ਮੈਂ ਉਹਨਾਂ ਨੂੰ ਵਾਹ ਦਿੰਦਾ, ਵਾਹ ਕੇ ਕਣਕ ਬੀਜ ਦਿੰਦੇ। ਇੰਨਾ ਗੁੱਲੀ ਡੰਡਾ, ਨਜਾਇਜ਼ ਗੁੱਲੀ ਡੰਡਾ ਖੜ੍ਹਾ ਆ। ਕਿਸਾਨ ਭਰਾਵੋ, ਇਹ ਗੱਲਾਂ ਦਾ ਧਿਆਨ ਰੱਖਿਆ ਕਰੋ। ਖੇਤਾਂ ਵਿੱਚ ਜੇ ਆਲੂ ਬੀਜੇ ਨੇ, ਆਲੂ ਹੀ ਹੋਣ, ਉਹਦੇ ਵਿੱਚ ਕਣਕ ਗੁੱਲੀ ਡੰਡੇ ਦੀ ਖੇਤੀ ਥੋੜ੍ਹੀ ਕਰਨੀ ਆਪਾਂ ਨੇ। ਤੇ ਦੂਜੀ ਗੱਲ, ਜਿਹੜਾ ਬੀਜ ਆ ਉਹ ਚੰਗਾ ਲਵੋ, ਠੀਕ ਹੈ ਜੀ। ਮੇਰੇ ਕੋਲੇ ਬਹੁਤ ਫੋਨ ਕਾਲਸ ਆਉਂਦੇ ਨੇ, ਬਾਈ ਜੀ ਸਾਡਾ ਬੀਜ ਬੁਕਿੰਗ ਕਰ ਦਿਓ। ਮੇਰਾ ਤਾਂ ਬਹੁਤ ਛੋਟਾ ਕੰਮ ਆ, ਮੈਂ ਤਾਂ ਤੁਹਾਨੂੰ ਇੱਕ ਗਾਈਡਲਾਈਨ ਦੇ ਸਕਦਾ ਵੀ ਨਵਾਂ ਬੀਜ ਦੇ ਭਾਈ ਆਹ ਕਰੈਕਟਰਸ ਹੁੰਦੇ ਨੇ, ਇੰਨਾ ਸੋਹਣਾ ਹੋਣਾ ਚਾਹੀਦਾ, ਇੰਨੇ ਝਾੜ ਹੋਣੇ ਚਾਹੀਦੇ ਨੇ, ਠੀਕ ਆ। ਮੈਂ ਤਾਂ ਤੁਹਾਨੂੰ ਨਵੇਂ ਬੀਜ ਦੀਆਂ ਗਾਈਡਲਾਈਨਸ ਦੇ ਸਕਦਾ, ਮੈਂ ਸਾਰਿਆਂ ਨੂੰ ਬੀਜ ਨਹੀਂ ਦੇ ਸਕਦਾ ਹੈਗਾ। ਮੈਂ ਵੀਡੀਓ ਪਾਉਣਾ ਰਹਿਣਾ ਤੇ ਵੀਡੀਓ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਚੰਗਾ ਬੀਜ ਆ ਉਹਦੀ ਸਾਂਭ ਸੰਭਾਲ ਰੱਖਣੀ ਆ, ਚੰਗੀਆਂ ਟਾਈਮਸ ਤੇ ਟਾਈਮ ਦੇ ਨਾਲ ਉਹ 'ਤੇ ਸਪਰੇਹਾਂ ਕਰਨੀਆਂ ਨੇ, ਵਿਆਹਾਂ ਸ਼ਾਦੀਆਂ ਦਾ ਜਿਹੜਾ ਟਾਈਮ ਪੀਰੀਅਡ ਆ ਉਹਦੇ ਵਿੱਚ ਵੀ ਸਪਰੇਹਾਂ ਕਰਨੀਆਂ ਨੇ। ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਨਾ ਸਕੂਲੇ, ਮੈਡਮ ਮਾਸਟਰ ਕਹਿੰਦੇ ਹੁੰਦੇ ਸੀ, ਬਾਈ ਹੁਣ ਪੇਪਰ ਆ ਗਏ ਜਵਾਕੋ ਤੁਹਾਡੇ, ਹੁਣ ਤੁਸੀਂ ਨੇ ਪੇਪਰਾਂ ਕੰਨੀ ਧਿਆਨ ਦੇਣਾ। ਜੇ ਕਿਸੇ ਮਾਸੀ ਦੇ ਮੁੰਡੇ ਦਾ, ਭੂਆ ਦੇ ਮੁੰਡੇ ਦਾ ਵਿਆਹ ਆ ਨਾ, ਉਹ ਵੀ ਛੱਡਣਾ ਪੈ ਜਾਂਦਾ ਸੀ ਵੀ ਪੇਪਰ ਦੇਣੇ ਨੇ। ਇਸੇ ਤਰ੍ਹਾਂ ਜਿਹੜੇ ਬੀਜ ਦਾ ਕੰਮ ਕਰਦੇ ਨੇ, ਇਹ ਵੀ ਪੇਪਰ ਹੀ ਹੁੰਦੇ ਨੇ। ਜੇਕਰ ਵਿਆਹ ਆਉਂਦੇ ਨੇ, ਮੈਂ ਪਹਿਲਾਂ ਹੀ ਵੀਡੀਓ ਪਾਉਣਾ ਹੁੰਦਾ ਵੀ ਵਿਆਹ ਵਿੱਚ ਹਾਜ਼ਰੀ ਜ਼ਰੂਰ ਭਰਦੇ ਹਾਂ, ਪਰ ਪਹਿਲਾਂ ਆਲੂਆਂ 'ਤੇ ਸਪਰੇਅ ਕਰਕੇ ਫਿਰ ਵਿਆਹਾਂ ਦੇ ਵਿੱਚ ਜਾਂਦੇ ਹਾਂ। ਇਸ ਲਈ ਕਿਸਾਨ ਭਰਾਵੋ, ਜਿਹੜਾ ਹੁਣ ਬੀਜ ਦਾ ਕੰਮ ਆ, ਬਾਈ ਹੋਣੀ ਜਿੰਨੇ ਵੀ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ। ਬੀਜ ਦੀ ਡਿਮਾਂਡ ਨਹੀਂ ਪੂਰੀ ਹੋ ਰਹੀ। ਜਿਹੜਾ ਬਹੁਤ ਕਿਸਾਨ ਭਰਾ ਵਾ ਪੁਰਾਣੇ ਬੀਜ ਚੱਕ ਚੱਕ ਕੇ ਬੀਜੀ ਜਾ ਰਿਹਾ, ਮੈਨੂੰ ਲੱਗਦਾ 16ਵੀਂ 17ਵੀਂ ਜਨਰੇਸ਼ਨ ਦਾ ਬੀਜ ਹੋਊਗਾ ਉਹਨਾਂ ਕੋਲੇ, ਉਹ ਝਾੜ ਕਿੱਥੋਂ ਆ ਜਾਣਗੇ? ਤੇ ਉਹ ਜਿਹੜਾ 10 ਰੁਪਏ ਦਾ ਰੇਟ ਆ, ਉਹਦੇ ਝਾੜ ਘੱਟ ਨੇ, ਉਹ ਕਿੱਥੇ ਵਾਰਾ ਖਾ ਜੂਗਾ? ਉਹ ਤਾਂ ਘਾਟੇ ਦੀ ਖੇਤੀ ਹੋ ਜੂਗੀ। ਇਸ ਲਈ ਕਿਸਾਨ ਭਰਾਵੋ, ਜੇ ਕੋਈ 10 ਕਿੱਲਿਆਂ ਦੀ ਖੇਤੀ ਕਰ ਰਿਹਾ ਆਲੂ ਦੀ, ਤਾਂ ਹਰ ਸਾਲ 1 ਜਾਂ 1.5 ਕਿੱਲੇ ਦਾ ਨਵਾਂ ਬੀਜ ਲਿਆ ਕਰੋ, ਠੀਕ ਹੈ ਜੀ। ਘੱਟੋ ਘੱਟ 40, 45, 50 ਬੈਗ ਹਰ ਸਾਲ ਨਵੇਂ ਲਈ ਚੱਲਿਆ ਕਰੋ ਤੇ ਪੁਰਾਣਾ ਕੱਢੀ ਚੱਲਿਆ ਕਰੋ। ਤੇ ਕਿਸਾਨ ਭਰਾਵੋ, ਹੁਣ ਇੱਕ ਆਖਰੀ ਗੱਲ ਰਹਿ ਗਈ ਸੀ, ਉਹ ਹੈਗੀ ਸੀ ਬੀਜ ਦੀਆਂ ਜਿਹੜੀਆਂ ਵੇਲਾਂ ਨੇ ਉਹਨਾਂ ਦੀ ਬੱਲ ਕਦੋਂ ਕੱਟਣੀ ਆ। ਭਾਵੇਂ ਤੁਹਾਡਾ ਬੀਜ ਆ ਜਿਹੜਾ ਹੁਣ 60 ਦਿਨ ਦਾ ਹੋ ਗਿਆ, 70 ਦਿਨ ਦਾ ਹੋ ਗਿਆ, 90 ਦਿਨ ਦਾ ਵੀ ਹੋ ਸਕਦਾ ਆ, ਤਾਂ ਤੁਸੀਂ ਆਹ ਦਸੰਬਰ ਦੇ ਅਖੀਰਲੇ ਹਫ਼ਤੇ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਉਹਦੀਆਂ ਵੇਲਾਂ ਦੀ ਵਢਾਈ ਕਰ ਦੇਵੋ। ਜੇ ਇਸ ਤੋਂ ਅੱਗੇ ਲੈ ਕੇ ਜਾਵਾਂਗੇ ਤਾਂ ਫਿਰ ਉਦੋਂ ਮੌਸਮ ਦੇ ਵਿੱਚ ਵਾਇਰਸ ਵਗੈਰਾ ਆ ਜਾਂਦਾ ਆ, ਟੈਂਪਰੇਚਰ ਹਾਈ ਜਾਣ ਲੱਗ ਜਾਂਦਾ ਹੈ, ਜਿਸ ਕਰਕੇ ਆਲੂ ਦੇ ਵਿੱਚ ਵਾਇਰਸ ਆਉਣਾ ਸਟਾਰਟ ਹੋ ਜਾਂਦਾ ਆ। ਜਿਹੜਾ ਤਾਂ ਆਲੂ ਦੇ ਵਿੱਚ ਵਾਇਰਸ ਆ, ਜਦੋਂ ਤੁਸੀਂ ਬੀਜ ਦਿੱਤਾ ਆਲੂ, ਪਹਿਲੇ 25 ਦਿਨ ਤਾਂ ਉਹ ਬੀਜ ਤੇ ਡਿਪੈਂਡ ਆ, ਜੇਕਰ ਉਹਦੀ ਗਰੋਥ ਨਹੀਂ ਹੋ ਰਹੀ ਤਾਂ ਬੀਜ ਦੇ ਵਿੱਚ ਕੋਈ ਫਾਲਟ ਹੈਗਾ ਆ।
25 ਦਿਨ ਤੋਂ ਬਾਅਦ ਜੇਕਰ ਉਹਦੀਆਂ ਬੇਲਾਂ ਮੁੜਦੀਆਂ ਨੇ, ਉਹਦੇ ਫੇਰ ਕਰੈਕਟਰ ਚੇਂਜ ਹੋ ਰਹੇ ਨੇ, ਫਿਰ ਉਹ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਆ। ਜਦੋਂ ਤੁਹਾਡਾ ਆਲੂ 13ਵੇਂ 14ਵੇਂ ਦਿਨ ਹਰਾ ਹੋ ਗਿਆ ਤਾਂ 20ਵੇਂ ਦਿਨ ਉਹਦੇ ਤੇ ਕਿਸਾਨ ਭਰਾਵੋ ਤੇਲੇ ਵਾਲੀ ਸਪਰੇਅ ਹੋਣੀ ਚਾਹੀਦੀ ਆ। ਜਦੋਂ ਤੁਹਾਡੇ ਆਲੂ ਦੀ ਉਮਰ ਨੂੰ ਪਾਣੀ ਲੱਗੇ ਤੋਂ 20 ਦਿਨ ਹੋ ਗਏ, ਤੇਲੇ ਵਾਲੀ ਸਪਰੇਅ ਕਰੋ, ਫੰਗੀਸਾਈਡ ਸਪਰੇਅ ਕਰੋ, ਉਦੋਂ ਚੰਗੀਆਂ ਇਹ ਕਰ ਦਿਆ ਕਰੋ ਤਾਂ ਜੋ ਤੁਹਾਡੇ ਖੇਤ ਦੇ ਵਿੱਚ ਆਹ ਵਾਇਰਸ ਵਗੈਰਾ ਕਿਸਾਨ ਭਰਾਵੋ ਨਾ ਆਵੇ। ਇੱਕ ਤੇਲਾ ਹੁੰਦਾ ਆ, ਚੇਪਾ ਹਨਾ, ਤੇ ਇੱਕ ਚਿੱਟੀ ਮੱਖੀ ਹੁੰਦੀ ਆ। ਜਦੋਂ ਚਿੱਟੀ ਮੱਖੀ ਦੇ ਰਾਹੀਂ ਵਾਇਰਸ ਆਲੂ ਦੇ ਵਿੱਚ ਇੱਕ ਦੂਜੇ ਤੋਂ ਫੈਲਦਾ ਆ। ਇਸ ਲਈ ਕਿਸਾਨ ਭਰਾਵੋ, ਜਿੰਨੇ ਵੀ ਕਿਸਾਨ ਭਰਾ ਬੀਜ ਦਾ ਕੰਮ ਕਰ ਰਹੇ ਨੇ ਤਾਂ ਉਹ ਹੋ ਸਕੇ ਤਾਂ ਦਸੰਬਰ ਦਸੰਬਰ ਬੇਲਾਂ ਵੱਢ ਦੇਣ। ਜੇਕਰ ਹਾਲੇ ਸਾਈਜ਼ ਨਹੀਂ ਬਣਿਆ ਤਾਂ ਉਹ ਐਂ ਤਾਂ 7-8 ਜਨਵਰੀ ਤੱਕ ਵੀ ਲੈ ਕੇ ਜਾ ਸਕਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਲੋਹੜੀ ਤੋਂ ਬਾਅਦ ਨਾ ਲੈ ਕੇ ਜਾਇਓ, ਲੋਹੜੀ ਤੋਂ ਪਹਿਲਾਂ ਪਹਿਲਾਂ ਵੱਢ ਦਿੱਤੀਆਂ ਜਾਣ। ਅਤੇ ਬੇਲਾਂ ਵੱਢ ਕੇ 20 ਦਿਨਾਂ ਦੇ ਲਈ ਘੱਟੋ ਘੱਟ ਉਹਨੂੰ ਖੇਤ ਵਿੱਚ ਛੱਡ ਦਿਓ ਤਾਂ ਜੋ ਉਹਦੀ ਬਿਲਕ ਵਗੈਰਾ ਚੰਗੀ ਤਰ੍ਹਾਂ ਪੱਕ ਜਾਵੇ। ਤੇ ਕਿਸਾਨ ਭਰਾਵੋ, ਬੀਜ ਦੀ ਖੇਤੀ ਬਹੁਤ ਜ਼ਿਆਦਾ ਔਖੀ ਆ। ਆਹ ਦਿਨਾਂ ਦੇ ਵਿੱਚ ਚਲੋ ਐਤਕੀ ਤਾਂ ਕੱਚੇ ਆਲੂ ਦੀ ਪਟਾਈ ਦਾ ਰੇਟ ਘੱਟ ਆ, ਨਹੀਂ ਆਹ ਦਿਨਾਂ 'ਚ ਜੇ ਰੇਟ ਚੰਗਾ ਹੋਵੇ ਤਾਂ ਕੱਚੇ ਆਲੂ ਦੇ ਵਿੱਚ ਪੈਸੇ ਵੱਧ ਮੁਨਾਫਾ ਦੇ ਜਾਂਦਾ, ਬੀਜ ਵਿੱਚ ਓਨੇ ਮੁਨਾਫੇ ਨਹੀਂ ਹੁੰਦੇ ਜਿਹੜੇ ਬੰਦੇ ਅਸਲ ਬੀਜ ਦਾ ਕੰਮ ਕਰਦੇ ਨੇ। ਇਸ ਲਈ ਹੁਣ ਦੇ ਬੇਲਾਂ ਵੱਢੀਆਂ ਹੋਈਆਂ ਜਨਵਰੀ ਦੇ ਅਖੀਰਲੇ ਹਫ਼ਤੇ ਜਾ ਕੇ ਪੱਟਾਂਗੇ ਮਹੀਨੇ ਬਾਅਦ, ਉਹਨਾਂ ਦਾ ਵਜਨ ਬਹੁਤ ਘੱਟ ਜਾਣਾ ਆ। ਕਿੱਥੇ ਤਾਂ ਹੁਣ ਗਿੱਲਾ ਗਿੱਲਾ ਆਲੂ ਵਿਕ ਜਾਣਾ, ਠੀਕ ਹੈ ਜੀ। ਕਿੱਥੇ ਮੇਰੇ ਹਿਸਾਬ ਨਾਲ 10% ਤਾਂ 10 ਤੋਂ 15% ਉਹਨਾਂ ਦਾ ਭਾਰ ਟੁੱਟ ਜਾਣਾ ਆ, 15% ਵੀ ਮੈਂ ਕਹਿ ਸਕਦਾ ਵੀ ਟੁੱਟ ਜਾਂਦਾ ਆ। ਤੇ ਆਲੂ ਦੇ ਬੀਜ ਦੀ ਖੇਤੀ ਬਹੁਤ ਔਖੀ ਆ, ਸੌਖੀ ਨਹੀਂ ਹੈਗੀ। ਜੇਕਰ ਕੋਈ ਵੀ ਬੀਜ ਵਾਲਾ ਤੁਹਾਡੇ ਤੋਂ ਰੇਟ ਮੰਗਦਾ ਆ ਤਾਂ ਉਹਨੂੰ ਪੂਰਾ ਬਣਦਾ ਰੇਟ ਦੇ ਦਿਆ ਕਰੋ, ਜੇ ਉਹ ਇਮਾਨਦਾਰੀ ਨਾਲ ਕੰਮ ਕਰ ਰਿਹਾ। ਹਾਂ, ਜੇ ਉਹ ਜਨਰੇਸ਼ਨ ਨਾਲ ਲੁਕੋ ਲੁਕੋ ਕੇ ਗੱਲ ਕਰਦਾ ਆ, ਫੇਰ ਤਾਂ ਚਲੋ ਰੱਬ ਰਾਖਾ ਹੀ ਆ, ਰੱਬ ਦੇਖਦਾ ਹੀ ਆ, ਆਪੇ ਉਹਦੇ ਜਿਹੜੇ ਵਾਧੇ ਘਾਟੇ ਨੇ ਪੂਰੇ ਹੋ ਜਾਣੇ ਨੇ। ਤੇ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਰਹੀ। ਜੇ ਤੁਹਾਡੇ ਕੋਈ ਵਿਚਾਰ ਵਟਾਂਦਰੇ ਹੋਣ ਤਾਂ ਵੀਡੀਓ ਦੇ ਕਮੈਂਟ ਬਾਕਸ ਓਪਨ ਆ, ਤੁਸੀਂ ਉੱਥੇ ਆਪਣੇ ਵਿਚਾਰ ਵਟਾਂਦਰੇ ਲਿਖ ਸਕਦੇ ਹੋ ਤੇ ਮੇਰੇ ਵੱਲੋਂ ਜ਼ਰੂਰ ਰਿਪਲਾਈ ਦਿੱਤਾ ਜਾਵੇਗਾ। ਸਤਿ ਸ਼੍ਰੀ ਅਕਾਲ ਜੀ।